ਲਓ ਜੀ, ਕੀ ਨਾਂ ਕੀ ਆਪਣਾ?
ਕੀ ਪਤਾ।
ਦੇਵ ਸਿੰਘ।
ਦੇਵ ਸਿੰਘ, ਪਿੰਡ ਲਾੜੀਆਂ ਤੋਂ। ਤੇ ਆ ਨੇੜੇ ਹੀ ਹੈ ਬਿਲਕੁਲ ਦਰਿਆ। ਉਹ ਤੁਹਾਨੂੰ ਜਿੱਥੇ ਹਨੇਰਾ ਲੱਗਦਾ ਪਿਆ।
ਹਾਂ ਹਾਂ, ਨੇੜੇ ਹੀ ਹੈ।
ਤੇ ਉੱਥੇ ਕਿੰਨੀ ਦੇਰ ਹੋ ਗਈ ਤੁਹਾਨੂੰ ਆਏ ਨੂੰ?
ਅਜੇ ਦਸ ਮਿੰਟ ਹੋਏ ਨੇ।
ਅੱਛਾ, ਕਿਵੇਂ ਪਾਣੀ ਦਾ ਮਾਹੌਲ?
ਪਾਣੀ ਫੁੱਲ।
ਦਰਿਆ ਤੋਂ ਬਾਹਰ ਨਿਕਲਿਆ ਹੈ?
ਹਾਂ ਹਾਂ।
ਝੋਨੇ ਨੂੰ ਖਤਰਾ ਹੈ?
ਹਾਂ, ਖਤਰਾ ਹੈ।
ਅੱਛਾ, ਕਿੰਨੀ ਕੁ ਸਪੀਡ ਨਾਲ ਚੱਲ ਰਿਹਾ ਪਾਣੀ?
ਫੁੱਲ ਫੁੱਲ ਸਪੀਡ।
ਨਹੀਂ, ਤੁਹਾਨੂੰ ਕੋਈ ਸਹੂਲਤ ਸਾਲਤ ਸਰਕਾਰ ਦੇਵੇਗੀ ਕਿ ਅੱਗੇ ਕੋਈ ਅੱਗੇ ਡੋਬਾ ਆਇਆ ਸੀ ਪਿਛਲੇ ਸਾਲ? ਕੀ ਬਣਿਆ ਸੀ ਪਿਛਲੇ ਪਿਛਲੇ ਸਾਲ?
ਪਿਛਲੇ ਸਾਲ ਤਾਂ ਪੈਸੇ ਮਿਲੇ ਸੀ।
ਅੱਛਾ, ਠੀਕ ਹੈ।
ਹਾਂ, ਹੁਣ ਤਾਂ ਮੁਸ਼ਕਲ ਹੀ ਹੈ।
ਨਹੀਂ, ਹੁਣ ਝੋਨਾ ਹੀ ਡੁੱਬਿਆ ਤਾਂ ਨਹੀਂ?
ਹਾਂ, ਹੁਣ ਝੋਨਾ ਡੁੱਬਿਆ, ਫੁੱਲ ਡੁੱਬਿਆ ਪਿਆ।
ਡੁੱਬ ਗਿਆ ਝੋਨਾ?
ਡੁੱਬ ਗਿਆ, ਡੁੱਬ ਗਿਆ ਹੈ।
ਅੱਛਾ, ਉਹ ਮੈਨੂੰ ਕਹਿੰਦੇ ਸੀ ਕਾਕੇ ਅੰਕਲ ਚੱਲੀਏ, ਮੈਂ ਕਿਹਾ ਵੀ ਆਹ ਚਿੱਕੜ ਤੇ ਗੱਡੀ ਮੁੜੀ ਨਾਲ ਧੱਕਾ ਲਾਉਣਾ ਪੈਣਾ।
ਹਾਂ ਹਾਂ।
ਨਹੀਂ ਨਹੀਂ,
ਆਹੀ ਮੋਟਰ ਮਸੇ ਆਏ ਤੇ।
ਅੱਛਾ, ਹਾਂ ਲੋ ਜੀ, ਮੋਟਰਸਾਈਕਲ ਦਾ ਬੜਾ ਔਖੇ ਆਏ ਨੇ, ਤਾਂ ਕਰਕੇ ਮੈਂ ਕਾਰ ਲੈ ਕੇ ਨਹੀਂ ਗਿਆ।
ਹਾਂ, ਤਿੰਨ ਜਣੇ ਸੀ। ਹਾਂ, ਫੁੱਟ ਇੱਕ ਰਹਿ ਗਿਆ ਸਿੰਬਲ ਪਾਣੀ ਆਉਣ ਨੂੰ।
ਅੱਛਾ ਅੱਛਾ,
ਹਾਂ ਹਾਂ, ਬਾਬੇ ਦੇ ਡੇਰੇ ਹੈਗਾ।
ਉਹ ਜਿੱਥੇ ਨਾ ਡੇਰਾ ਡੇਰਾ ਹੈਗਾ ਬਾਬੇ ਦਾ।
ਬਾਬੇ ਗਊਸ਼ਾਲਾ ਦਾ।
ਨਹੀਂ, ਪਰ ਪਰ
ਨਹੀਂ ਨਹੀਂ, ਪਰ ਸੰਤ ਵਾਲਾ ਬਾਬਾ।
ਅੱਛਾ ਅੱਛਾ,
ਹਾਂ।
ਉੱਥੇ ਇੱਕ ਫੁੱਟ ਰਹਿ ਗਿਆ।
ਫਿਰ ਤਾਂ ਬੜਾ ਖਤਰਾ ਹੈ ਜੀ, ਉੱਤੋਂ ਬਾਰਿਸ਼ ਵੀ ਆਈ ਜਾਂਦੀ ਏ।
ਹਾਂ, ਬਾਰਿਸ਼ ਵੀ ਆਈ ਜਾਂਦੀ ਹੈ।
ਹਾਂ ਵੇਖੋ ਜੀ, ਬਾਰਿਸ਼ ਵੀ ਆਈ ਜਾਂਦੀ ਏ ਤੇ ਦਰਿਆ ਵੀ ਚੜਿਆ ਜਾਂਦਾ ਏ। ਤੇ ਬਾਰਡਰ ਲੋਕਾਂ ਦਾ ਬਹੁਤ ਅੱਗੇ ਵੀ ਕੰਮ ਬੜਾ ਬੁਰਾ ਹਾਲ ਹੁੰਦਾ ਹੈ। ਕਿਸੇ ਤਰ੍ਹਾਂ ਵੀ ਲੜਾਈ ਝਗੜਾ ਹੁੰਦਾ ਤਾਂ ਵੀ ਕੰਮ ਔਖਾ ਹੈ, ਤੇ ਜਦੋਂ ਬਾਰਿਸ਼ਾਂ ਪੈਂਦੀਆਂ ਉਦੋਂ ਵੀ ਕੰਮ ਔਖਾ ਹੋ ਜਾਂਦਾ। ਦਰਿਆ ਫਿਰ ਜਦੋਂ ਚੜ੍ਹਦਾ ਉਦੋਂ ਬਸ ਹੀ ਹੋ ਜਾਂਦੀ ਹੈ।
ਇਹਦਾ
ਵਿਚਾਰੇ ਗੋਭੀ ਵਾਲੇ ਮਰ ਗਏ ਥਾਂ ਤੇ।
ਅੱਛਾ ਜੀ,
ਹਾਂ ਹਾਂ, ਗੋਭੀ ਡੁੱਬ ਗਈ।
ਗੋਭੀ ਡੁੱਬ ਗਈ, ਸਭ ਡੁੱਬ ਗਈ।
ਅੱਛਾ ਅੱਛਾ ਅੱਛਾ, ਡੋਬੀ ਦੀ ਜਿਹੜੀ ਗੋਭੀ ਡੁੱਬ ਗਈ ਜਾਣੀ ਕਿ ਉਹ ਤਾਂ ਬੇਕਾਰ ਹੋ ਗਈ ਬਸ।
ਹਾਂ, ਬੇਕਾਰ ਹੋ ਗਈ ਜਨਾ ਵਿਚਾਰਿਆਂ ਗੋਡੀਆਂ ਲਵਾਈਆਂ ਨੇ ਗਰਮੀ 'ਚ।
ਵਾਹ ਜੀ, ਤੇ ਸਰਕਾਰ ਉਹਨਾਂ ਨੂੰ ਕੁਝ ਦੇਵੇਗੀ?
ਮੁਸ਼ਕਲ ਮੈਨੂੰ ਤਾਂ ਲੱਗਦਾ ਹੈ।
ਅੱਛਾ ਅੱਛਾ,
ਆ ਪਿਛਲੀ ਵਾਰ ਮਿਲੇ ਸੀ। ਹਾਂ ਹਾਂ।
ਜਾਂ ਇਹ ਇਹਦਾ ਸਮਝ ਲਓ ਵੀ ਜੰਗ ਹੀ ਲੱਗ ਗਿਆ ਹੈ।
ਹਾਂ, ਜਾਂਗੀ ਜਾਂਗੀ।
ਜੰਗ ਲੱਗ ਗਿਆ ਵੀ ਜਿਹਨਾਂ ਡੋਬੇ ਹੋ ਗਏ, ਘਰ ਢਹਿ ਗਏ।
ਹਾਂ
ਹਾਂਜੀ, ਬਹੁਤ ਬੁਰਾ ਹਾਲ ਹੈ। ਤੇ ਸਰਕਾਰ ਨਹੀਂ ਇਹਦਾ ਕੋਈ ਹੱਲ ਨਹੀਂ ਹੋ ਸਕਦਾ?
ਨਾ ਨਾ।
ਜਿਹੜਾ ਪਾਣੀ ਵਾਧੂ ਆਉਂਦਾ ਦਰਿਆ ਦੇ ਵਿੱਚ ਜਾਵੇ, ਉਹ ਵੀ ਨਹੀਂ ਹੋ ਸਕਦਾ?
ਨਾ ਨਾ ਨਾ, ਜਿਹੜਾ ਪਾਣੀ ਆ ਗਿਆ ਉਹ ਤਾਂ ਹੁਣ ਪਿੱਛੇ ਹਟਦਾ ਨਹੀਂ।
ਨਹੀਂ, ਜਿਵੇਂ ਦਰਿਆ ਡੂੰਘਾ ਹੋ ਜਾਵੇ, ਜਿਵੇਂ ਮੰਨ ਨਹਿਰ ਹੈ,
ਹਾਂ ਹਾਂ।
ਹਾਂ, ਤੇ ਫਿਰ ਹੋ ਸਕਦਾ ਹੈ।
ਨਹੀਂ ਰੇ, ਫਿਰ ਫਿਰ ਹੋ ਸਕਦਾ ਹੈ।
ਠੀਕ ਹੈ, ਹਾਂ, ਉਸ ਤਰ੍ਹਾਂ ਵੀ ਪੱਕਾ ਹੋ ਜਾਵੇ ਕੰਮ, ਜਿਹੜੀ ਥਾਂ ਦਰਿਆ ਦੀ ਉਹਦੇ ਵਿੱਚ ਵਿੱਚ ਕੋਈ ਬਣ ਜਾਵੇ ਕੰਧਾਂ ਦੀ ਸਾਈਡ ਦੇ ਨਾ, ਵੀ ਪਾਣੀ ਬਾਹਰ, ਜਿਵੇਂ ਨਹਿਰ ਕਿੰਨੀ ਉੱਚੀ ਹੈ, ਪਾਣੀ ਬਾਹਰ ਨਿਕਲਦਾ ਕੰਟਰੋਲ ਵਿੱਚ ਨਾ।
ਹਾਂ ਹਾਂ। ਨਾ।
ਹੂੰ।
ਚਲੋ ਕਦੇ ਜ਼ਿਆਦਾ ਬਹੁਤ ਜ਼ਿਆਦਾ ਆਏ, ਚਲੋ ਤਾਂ ਹੋ ਗਿਆ ਨਾ ਚਲੋ ਨੁਕਸਾਨ, ਬਾਕੀ ਤਕਰੀਬਨ ਦਰਿਆ ਪਾਣੀ ਸੰਭਾਲ ਸਕਦਾ ਹੈ। ਚਲੋ ਲਓ ਜੀ, ਕ੍ਰਿਸ਼ਨ ਸਿੰਘ, ਤੇਰੀ ਜ਼ਮੀਨ ਕਿੱਥੇ ਹੈਗੀ ਏ?
ਹੋਰ ਆ ਗਿਆ ਕ੍ਰਿਸ਼ਨ ਸਿੰਘ।
ਮੇਰੇ ਤੇ ਤਰਫ ਆ ਰਹੀ ਏ।
ਨਹੀਂ, ਕਿਵੇਂ ਬਚੀ ਕਿ ਕਿਵੇਂ?
ਕਿੱਥੇ ਖਣ ਪਾਣੀ ਪੈ ਗਿਆ ਕੀ ਝੋਨਾ ਹੀ ਪੱਕਾ ਖੜਾ।
ਉਹ ਤੁਹਾਡਾ ਇਹਦਾ ਝੋਨਾ ਵੀ ਵੇਖ ਲਓ ਜੀ, ਜ਼ਿਮੀਂਦਾਰ ਤਾਂ ਪੱਕਿਆ ਖੜਾ ਸੀ ਤੇ ਬਾਕੀ ਕਹਿੰਦਾ ਵੀ ਡੁੱਬ ਵੀ ਗਿਆ ਹੈ।
ਇੱਧਰ ਆ, ਇੱਧਰ ਆ।
ਹੁਣ ਰੱਬ ਆਸਰੇ, ਸਰਕਾਰ ਦਾ ਆਸਰੇ ਨਹੀਂ।
ਰੱਬ ਬਾਰੇ ਹੁਣ ਕੰਮ ਸਰਕਾਰ ਦਾ ਹਾਰਾ ਕਿੱਥੋਂ ਆਇਆ?
ਅੱਛਾ, ਠੀਕ, ਅੱਛਾ,
ਹਾਂ, ਸਰਕਾਰ ਦਾ ਹਾਰਾ ਕਿੱਥੋਂ ਰਹਿ ਗਿਆ? ਹਾਂ, ਇਹ ਜੋ ਕਰੇ ਤਾਂ ਬੜਾ ਠੀਕ ਹੈ।
ਨਹੀਂ ਸਰਾਰੀ ਅ, ਸਰਾਰੀ ਦਾ ਤੁਹਾਡਾ ਗੁਆਂਢੀ ਦੇਗਾ।
ਉਹ ਗੁਆਂਢੀ ਗੁੰਡੀ ਹਰਾਰੀ ਕੋਈ ਨਹੀਂ ਜਾਣਦੇ ਆ।
ਉਹ ਕਿ ਨਹੀਂ, ਆਦੇ ਪਿੰਡ ਕਹਿੰਦੇ ਬੇੜੀ ਲੈ ਆਇਓ।
ਬੇੜੀ ਨਾ ਪਾ ਉਹ ਤਾਂ ਡੋਬੂ ਜੀ, ਉਹ ਅੱਜ ਕੱਲ ਵੀਡੀਓ ਪਾਈ ਤੇ ਉਹਨੇ ਡੋਬੂ ਜਾਨੂੰ ਉਹ ਜਿਹੜੇ ਮੋਰੇ ਨੇ ਉਹ ਰਹਿ ਕੇ ਕਿੱਲਾ ਨਹੀਂ ਕਰਨਾ ਨੇ ਪਿਆ ਠੀਕ ਨਹੀਂ।
ਆ ਬੇੜੀ ਉਹ ਕਹਿੰਦੇ ਟੁੱਟੀ ਵੀ ਸੀ। ਹਾਂ ਹਾਂ, ਕਿੱਲਾ ਨਹੀਂ, ਨਹੀਂ ਇਵੇਂ ਗੱਲ ਕਰਦੇ ਪਏ।
ਪਾਣੀ ਕਿਹੜਾ ਆ ਰੋ ਹੋਰ ਡੁੱਬ ਡੁੱਬ ਜਾਣਾ ਹੀ ਉਹਨੇ।
ਅੱਛਾ, ਐਂ ਲੋਕਾਂ ਟੌਰ ਬਣਾ ਦੇ ਆ ਜੀ, ਬੇੜੀ ਲੈ ਆਓ।
ਹਾਂ।
ਹੈਂ, ਨਹੀਂ ਜੀ ਸਰਾਰੀ ਸਾਹਿਬ, ਆ ਤੁਹਾਡੇ ਏਰੀਏ ਬੰਦੇ ਤੁਹਾਡੇ ਮੈਨੂੰ ਲੱਗਦੇ ਵੀ ਸਰਾਰੀ ਸਾਹਿਬ ਨੇ, ਤੇ ਕੁਝ ਨਾ ਮਾੜਾ ਮੋਟਾ ਸਰਕਾਰ ਨੂੰ ਕਹੋ ਕੋਈ ਸੋਚਣ ਗਰੀਬਾਂ ਬਾਰੇ, ਕਿਸਾਨਾਂ ਬਾਰੇ, ਤੇ ਬਹੁਤ ਕੰਮ ਔਖਾ ਹੋ ਰਿਹਾ ਜੀ।
ਹਾਂ, ਬੇੜੀ ਦਾ।
ਠੀਕ ਹੈ ਜੀ। ਤੇ ਬਾਕੀ
ਉਹ ਸਿਲੰਡਰ ਬਰਾਬਰ ਸਿਲੰਡਰ ਚੱਕੀ ਹੁਣ ਮੋਢੇ ਤੇ।
ਬਾਕੀ ਸਿੰਬਲ ਦੇ ਕੰਮ ਕੰਮ ਔਖਾ ਵੀ ਹੈ, ਕੱਲ ਪਰਸੋਂ ਤੱਕ ਹੋ ਸਕਦਾ ਜਿਵੇਂ ਪਾਣੀ ਆਈ ਜਾਂਦਾ ਹੈ ਨਾ।
ਹਾਂ ਹਾਂ।
ਨਹੀਂ ਬਣਾ।
ਅੱਛਾ, ਨਹੀਂ ਤੂੰ ਵੇਖਿਆ ਪਾਣੀ?